ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਮਹਾਤਮਾ ਗਾਂਧੀ ਨੇ ਨੌਂ ਅਪ੍ਰੈਲ ਉੱਨੀ ਸੌ ਪੱਚੀ ਨੂੰ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਯੰਗ ਇੰਡੀਆ ਅਖਬਾਰ ਦੇ ਵਿੱਚ ਭੁੱਲੜ ਦੇਸ਼ ਭਗਤ ਆਖਿਆ ਸੀ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬਾਨ ਬਾਰੇ ਮਹਾਤਮਾ ਗਾਂਧੀ ਦੀਆਂ ਕੀਤੀਆਂ ਟਿੱਪਣੀਆਂ ਤੇ ਤੁਸੀਂ ਕਿਹੜੀ ਟਿੱਪਣੀ ਕਰਦੇ ਹੋ?
ਦੇਖੋ ਬੀਬਾ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ, ਨੌਂ ਅਪ੍ਰੈਲ ਉੱਨੀ ਸੌ ਪੱਚੀ ਨੂੰ ਯੰਗ ਇੰਡੀਆ ਅਖਬਾਰ ਦੇ ਵਿੱਚ ਮਹਾਤਮਾ ਗਾਂਧੀ ਦਾ ਜਿਹੜਾ ਆਰਟੀਕਲ ਛਪਿਆ, ਉਹਦੇ 'ਚ ਉਹਨੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਭੁੱਲੜ ਦੇਸ਼ ਭਗਤ ਵਜੋਂ ਸੰਬੋਧਨ ਕੀਤਾ।
ਜੀ ਹਾਂਜੀ
ਸੋ ਉਸ ਤੋਂ ਬਾਅਦ ਵੀ, ਉਸ ਤੋਂ ਪਹਿਲਾਂ ਵੀ ਮਤਲਬ ਉਹਨੇ ਸਿੱਖ ਸ਼ਹੀਦਾਂ ਬਾਰੇ, ਚਾਹੇ ਉਹ ਸ਼ਹੀਦ ਭਗਤ ਸਿੰਘ ਸੀ, ਚਾਹੇ ਸਿੱਖਾਂ ਦੀਆਂ ਵੱਖੋ ਵੱਖਰੀਆਂ ਜਿਹੜੇ ਸੰਘਰਸ਼ ਹੋਏ, ਉਹਨਾਂ ਸਾਰਿਆਂ ਬਾਰੇ ਮਹਾਤਮਾ ਗਾਂਧੀ ਨੇ ਮਤਲਬ ਇਤਰਾਜ਼ਯੋਗ ਟਿੱਪਣੀਆਂ ਕੀਤੀਆਂ ਨੇ।
ਜੀ।
ਸੋ ਇਸ ਨੂੰ ਅਸੀਂ ਜਿਹੜੇ ਕੱਟੜ ਹਿੰਦੂ, ਜਿਨ੍ਹਾਂ ਦਾ ਜਨੂਨੀ ਹਿੰਦੂ, ਜਿਨ੍ਹਾਂ ਦਾ ਸਿੱਖ ਧਰਮ ਪ੍ਰਤੀ ਨਫ਼ਰਤ ਆ ਜਿਨ੍ਹਾਂ ਦੇ ਮਨਾਂ 'ਚ, ਅਸੀਂ ਮਹਾਤਮਾ ਗਾਂਧੀ ਨੂੰ ਉਹਨਾਂ ਦੀ ਕਤਾਰ 'ਚ ਵੇਖਦੇ ਹਾਂ ਕਿ ਇਸ ਵਿਅਕਤੀ ਨੇ ਹਮੇਸ਼ਾ ਸਿੱਖਾਂ ਦੇ ਵਿਰੁੱਧ ਜ਼ਹਿਰ ਉਗਲੀ।
ਜੀ ਜੀ।
ਸਿਰਫ ਇੱਕ ਵਾਰ ਜਦੋਂ ਇਹ ਗੁਰਦੁਆਰਾ ਸ਼ੀਸ਼ਗੰਜ ਸਾਹਿਬ 'ਚ ਜਾ ਕੇ ਇਹਨੇ ਉਹ ਸਿੱਖਾਂ ਨੂੰ ਕਿਹਾ ਸੀ ਕਿ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜੇ ਆਜ਼ਾਦੀ ਤੋਂ ਬਾਅਦ ਕਾਂਗਰਸ ਨੇ ਜਿਹੜੇ ਤੁਹਾਡੇ ਨਾਲ ਵਾਅਦੇ ਕੀਤੇ ਨੇ, ਜਿਨ੍ਹਾਂ ਵਿੱਚ ਇਹ ਆ ਕਿ ਸਿੱਖਾਂ ਨੂੰ ਅਜਿਹਾ ਆਜ਼ਾਦ ਖਿੱਤਾ ਦਿੱਤਾ ਜਾਊਗਾ ਜਿੱਥੇ ਸਿੱਖ ਆਜ਼ਾਦੀ ਦਾ ਨਿੱਘ ਮਾਣ ਸਕਣ, ਜੇ ਮਤਲਬ ਕਾਂਗਰਸ ਸਿੱਖਾਂ ਨਾਲ ਕੀਤੇ ਵਾਅਦੇ ਆ ਜਿਹੜੇ ਉਹਨਾਂ ਨੂੰ ਪੂਰੇ ਨਹੀਂ ਕਰਦੀ, ਤਾਂ ਸਿੱਖਾਂ ਨੂੰ ਹੱਕ ਹੋਊਗਾ ਕਿ ਉਹ ਆਪਣੀ ਤਲਵਾਰ ਦੇ ਜ਼ੋਰ ਨਾਲ ਉਹ ਹੱਕ ਨੇ ਜਿਹੜੇ ਲੈ ਲੈਣ।
ਜੀ ਜੀ। ਜੀ।
ਸਿਰਫ ਇੱਕ ਟਿੱਪਣੀ ਹੈ ਇਹਦੀ ਜਿਹੜੀ ਮਤਲਬ ਸਮੁੱਚੀ ਜ਼ਿੰਦਗੀ 'ਚ ਸਿੱਖਾਂ ਦੇ ਹੱਕ 'ਚ ਆ। ਅਦਰਵਾਈਜ਼ ਇਸ ਵਿਅਕਤੀ ਨੇ ਸਿੱਖਾਂ ਦੇ ਵਿਰੋਧ 'ਚ ਜ਼ਹਿਰੀਲੀਆਂ ਟਿੱਪਣੀਆਂ ਨੇ ਜਿਹੜੀਆਂ ਉਹ ਹਮੇਸ਼ਾ ਕੀਤੀਆਂ ਨੇ। ਸੋ ਦਸਵੇਂ ਪਾਤਸ਼ਾਹ ਨੂੰ ਭੁੱਲੜ ਦੇਸ਼ ਭਗਤ ਕਹਿਣਾ, ਮੇਰੀ ਸਮਝ 'ਚ ਨਹੀਂ ਆਇਆ ਕਿ ਇਸ ਵਿਅਕਤੀ ਦੀ ਇਸ ਟਿੱਪਣੀ ਨੂੰ ਉਸ ਸਮੇਂ ਦੇ ਸਿੱਖਾਂ ਨੇ ਬਰਦਾਸ਼ਤ ਕਿਵੇਂ ਕੀਤਾ ਤੇ ਉਸ ਤੋਂ ਬਾਅਦ ਇਸ ਵਿਅਕਤੀ ਤੇ ਭਰੋਸਾ ਕਿਵੇਂ ਕੀਤਾ।
ਜੀ। ਜੀ।
ਜਿਸ ਮਤਲਬ ਕਾਂਗਰਸ ਦਾ ਸਭ ਤੋਂ ਵੱਡਾ ਆਗੂ ਆ, ਜਿਹੜਾ ਜਿਹਦੇ ਇਰਦ ਗਿਰਦ ਮਤਲਬ ਪੂਰੀ ਕਾਂਗਰਸ ਜਾਂ ਪੂਰਾ ਦੇਸ਼ ਘੁੰਮ ਰਿਹਾ, ਉਹ ਵਿਅਕਤੀ ਆ ਜਿਹੜਾ ਉਹ ਦਸ਼ਮੇਸ਼ ਪਿਤਾ ਬਾਰੇ ਇਹੋ ਜਿਹੀ ਇਤਰਾਜ਼ਯੋਗ ਟਿੱਪਣੀ ਕਰ ਰਿਹਾ।
ਹਾਂਜੀ। ਜੀ।
ਉਹਨਾਂ ਲੋਕਾਂ 'ਤੇ ਸਾਡੀ ਕੌਮ ਨੇ ਭਰੋਸਾ ਕਿਵੇਂ ਕੀਤਾ?
ਜੀ।
ਇੱਕ ਗੱਲ ਆ ਜਿਹੜੀ ਇਹ ਬੜੀ ਸਮਝ ਤੋਂ ਬਾਹਰੀ ਆ ਕਿ ਜਿਹੜੇ ਵਿਅਕਤੀ ਸਾਡੇ ਗੁਰੂ ਸਾਹਿਬਾਨ ਬਾਰੇ ਗਲਤ ਟਿੱਪਣੀਆਂ ਕਰ ਸਕਦੇ ਨੇ, ਇਤਰਾਜ਼ਯੋਗ ਟਿੱਪਣੀਆਂ ਕਰ ਸਕਦੇ ਨੇ, ਉਹ ਉਹ ਸਾਡੇ ਬਾਰੇ ਕੀ, ਅਸੀਂ ਉਹਨਾਂ ਤੋਂ ਕੀ ਭਾਲਦੇ ਹਾਂ?
ਹਾਂਜੀ। ਜੀ। ਜੀ।
ਸੋ ਇਹ ਜਿਹੜੀ ਮਹਾਤਮਾ ਗਾਂਧੀ ਦੀ ਨੌ ਅਪ੍ਰੈਲ ਦੀ ਟਿੱਪਣੀ ਆ ਜਿਹੜੀ ਉੱਨੀ ਸੌ ਪੱਚੀ ਦੀ ਦਸ਼ਮੇਸ਼ ਪਿਤਾ ਬਾਰੇ ਯੰਗ ਇੰਡੀਆ ਅਖਬਾਰ ਦੇ ਵਿੱਚ ਛਪੀ ਹੋਈ, ਉਸ ਤੋਂ ਬਾਅਦ ਵੀ ਜੇ ਸਿੱਖਾਂ ਨੇ ਉਹਦੇ 'ਤੇ ਭਰੋਸਾ ਕੀਤਾ ਤੇ ਸਿੱਖਾਂ ਨੇ ਬੇਵਕੂਫੀ ਕੀਤੀ ਸੀ, ਤੇ ਉਹ ਬੇਵਕੂਫੀ ਦਾ ਨਤੀਜਾ ਜਿਹੜਾ ਉਹ ਅੱਜ ਸਿੱਖ ਕੌਮ ਆ ਜਿਹੜੀ ਉਹ ਭੁਗਤ ਰਹੀ ਆ।
ਜੀ।
ਸੋ ਨੌ ਅਪ੍ਰੈਲ ਵਾਲੇ ਦਿਨ ਜਦੋਂ ਅਸੀਂ ਗਾਂਧੀ ਦੇ ਇਸ ਇਸ ਟਿੱਪਣੀ ਨੂੰ ਯਾਦ ਕਰਾਂਗੇ ਤਾਂ ਸਾਨੂੰ ਆਪਦੀ ਮੂਰਖਤਾ ਜਿਹੜੀ ਉਹ ਉਹ ਉਹਦੇ 'ਤੇ ਵੀ ਰੋਣਾ ਵੀ ਆਊਗਾ, ਗੁੱਸਾ ਵੀ ਆਊਗਾ, ਅਫਸੋਸ ਵੀ ਹੋਊਗਾ ਅਤੇ ਸ਼ਰਮਸ਼ਾਰ ਵੀ ਹੋਵਾਂਗੇ ਕਿ ਅਸੀਂ ਕਿੰਨਾ ਲੋਕਾਂ 'ਤੇ ਭਰੋਸਾ ਕੀਤਾ ਜਿਨ੍ਹਾਂ ਨੇ ਸਾਡੇ ਗੁਰੂਆਂ ਬਾਰੇ ਇਹੋ ਜਿਹੀਆਂ ਟਿੱਪਣੀਆਂ ਕੀਤੀਆਂ ਸੀ।
ਹਾਂਜੀ। ਜੀ। ਜੀ।
ਸੋ ਇਹ ਕੌਮ ਆ ਜਿਹੜੀ ਜਦੋਂ ਗਾਂਧੀ ਨੂੰ ਯਾਦ ਕਰੂ ਜਾਂ ਗਾਂਧੀ ਦੀਆਂ ਗੁਰੂ ਸਾਹਿਬਾਨ ਬਾਰੇ, ਹੀ ਦੇਸ਼ ਭਗਤਾਂ ਬਾਰੇ, ਸਿੱਖ ਸ਼ਹੀਦਾਂ ਬਾਰੇ ਟਿੱਪਣੀਆਂ ਨੂੰ ਯਾਦ ਕਰੂਗੀ ਤਾਂ ਉਹਦੇ ਮਨ 'ਚ ਇਹ ਗੱਲ ਆ ਜਿਹੜੀ ਉਹ ਵਾਰ-ਵਾਰ ਜ਼ਰੂਰ ਆਊਗੀ।
ਜੀ। ਮਹਾਤਮਾ ਗਾਂਧੀ ਨੇ ਗੁਰੂ ਕੇ ਬਾਗ ਮੋਰਚੇ ਬਾਰੇ ਵੀ ਸਿੱਖਾਂ ਬਾਰੇ ਕਿਹੜੀ ਟਿੱਪਣੀ ਕੀਤੀ ਸੀ, ਉਸ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਵਿਸਤਾਰ ਸਹਿਤ ਦੱਸੋ।
ਦੇਖੋ ਵੀ ਜਿਹੜਾ ਗੁਰੂ ਕੇ ਬਾਗ ਦਾ ਮੋਰਚਾ, ਜੈਤੋ ਦਾ ਮੋਰਚਾ ਹੈ, ਉਸ ਸਮੇਂ ਇਹ ਜਿਹੜਾ ਜਵਾਹਰ ਲਾਲ ਨਹਿਰੂ ਆ ਉਹ ਖੁਦ ਵੀ ਆਇਆ ਸੀ ਅਤੇ ਉਹਨੇ ਆਪਣੇ ਅੱਖੀਂ ਦੇਖਿਆ ਸੀ ਕਿ ਕਿਸ ਤਰ੍ਹਾਂ ਸਿੱਖਾਂ ਨੇ ਸ਼ਾਂਤਮਈ ਰਹਿੰਦਿਆਂ ਸਮੁੱਚਾ ਸੰਘਰਸ਼ ਆ ਜਿਹੜਾ ਉਹ, ਕਿਉਂਕਿ ਸਿੱਖਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਅਰਦਾਸ ਕੀਤੀ ਸੀ ਕਿ ਪੂਰਨ ਰੂਪ ਵਿੱਚ ਸ਼ਾਂਤਮਈ ਰਹਿ ਕੇ ਇਹ ਸੰਘਰਸ਼ ਆ ਜਿਹੜਾ ਲੜਿਆ ਜਾਊਗਾ।
ਜੀ। ਜੀ। ਜੀ।
ਸਿੱਖਾਂ 'ਤੇ ਗੋਲੀਆਂ ਵੀ ਚੱਲੀਆਂ, ਸਿੱਖਾਂ 'ਤੇ ਡਾਂਗਾਂ ਵੀ ਚੱਲੀਆਂ, ਸਿੱਖਾਂ ਨੂੰ ਵਾਲਾਂ ਤੋਂ ਫੜ ਕੇ ਵੀ ਘੜੀਸਿਆ ਗਿਆ, ਜਿਹੜਾ ਵੀ ਤਸ਼ੱਦਦ ਹੋ ਸਕਦਾ ਸੀ ਉਹ ਸਿੱਖਾਂ 'ਤੇ ਕੀਤਾ ਗਿਆ, ਪਰੰਤੂ ਕਿਸੇ ਵੀ ਸਿੱਖ ਨੇ ਅੱਗੋਂ ਉਫ ਨਹੀਂ ਕੀਤੀ, ਸੀ ਨਹੀਂ ਕੀਤੀ, ਆਪਣਾ ਹੱਥ ਨਹੀਂ ਚੱਕਿਆ।
ਹਾਂਜੀ। ਜੀ। ਜੀ।
ਪੂਰਨ ਤਰ੍ਹਾਂ ਪੂਰਨ ਰੂਪ ਵਿੱਚ ਸ਼ਾਂਤਮਈ ਰਹਿੰਦਿਆਂ ਹੋਇਆਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਉਹ ਪੂਰਾ ਤਸ਼ੱਦਦ ਸੀ ਜਿਹੜਾ ਅੰਗਰੇਜ਼ ਸਰਕਾਰ ਦਾ, ਉਹ ਸਿੱਖਾਂ ਨੇ ਇਹ ਗੁਰੂ ਕੇ ਬਾਗ ਦਾ ਮੋਰਚਾ, ਜੈਤੋ ਦਾ ਮੋਰਚਾ ਉਹਦੇ 'ਚ ਝੱਲਿਆ।
ਜੀ।
ਪਰੰਤੂ ਉਸ ਮੋਰਚੇ 'ਚ, ਜਿਸ ਮੋਰਚੇ 'ਚ ਸਿੱਖਾਂ ਨੇ ਪੂਰਨ ਰੂਪ ਵਿੱਚ ਸ਼ਾਂਤਮਈ ਰਹਿੰਦਿਆਂ ਸੰਘਰਸ਼ ਕੀਤਾ ਅਤੇ ਨਹਿਰੂ ਨੇ ਖੁਦ ਉਸ ਬਾਰੇ ਟਿੱਪਣੀ ਕੀਤੀ ਸੀ, ਅਤੇ ਉਸ ਬਾਰੇ ਜਿਹੜਾ ਇਹ ਮਹਾਤਮਾ ਗਾਂਧੀ ਆ ਉਹ ਕਹਿੰਦਾ ਵਾ ਕਿ ਸਿੱਖਾਂ ਦਾ ਜਿਹੜਾ ਮੋਰਚਾ ਉਹ ਸੱਚੇ ਸੱਤਿਆਗ੍ਰਹਿ ਦੇ ਪੱਧਰ ਤੋਂ ਬਹੁਤ ਨੀਵਾਂ ਸੀ।
ਜੀ। ਜੀ।
ਹੁਣ ਉਸ ਵੇਲੇ ਕਿਸੇ ਨੇ ਮਹਾਤਮਾ ਗਾਂਧੀ ਨੂੰ ਇਹ ਸਵਾਲ ਕਿਉਂ ਨਹੀਂ ਪੁੱਛਿਆ ਕਿ ਸੱਚਾ ਸੱਤਿਆਗ੍ਰਹਿ ਕਿਹੜਾ ਹੁੰਦਾ, ਉਹ ਉਹਦਾ ਕੀ ਰੂਪ ਹੁੰਦਾ?
ਜੀ। ਹਾਂਜੀ।
ਅਤੇ ਸਿੱਖਾਂ ਨੇ ਜਿੰਨਾ ਸ਼ਾਂਤਮਈ ਢੰਗ ਦੇ ਨਾਲ ਇਸ ਮੋਰਚੇ ਵਿੱਚ ਆਪਣਾ ਸੰਘਰਸ਼ ਕੀਤਾ, ਉਹਨਾਂ ਨੇ ਆਪਣੇ ਸਬਰ ਦਾ ਇਮਤਿਹਾਨ ਦਿੱਤਾ ਵਾ, ਸਬਰ ਦੀ ਪ੍ਰੀਖਿਆ ਦਿੱਤੀ ਹੈ।
ਜੀ। ਹਾਂਜੀ।
ਜਿਵੇਂ ਉਹ ਅਸੀਂ ਗੱਲ ਕਰਦੇ ਹਾਂ ਕਿ ਸਬਰ ਜ਼ਬਰ ਦਾ ਮੁਕਾਬਲਾ ਉਹਨਾਂ ਨੇ ਸਬਰ ਨਾਲ ਕਰਕੇ ਵਿਖਾਇਆ ਔਰ ਅੰਗਰੇਜ਼ ਹਕੂਮਤ ਨੂੰ ਝੁਕਾ ਕੇ ਦਿਖਾਇਆ।
ਹਾਂਜੀ। ਜੀ।
ਸੋ ਗਾਂਧੀ ਦੀ ਜਿਹੜੀ ਸਮੱਸਿਆ ਇਹ ਸੀ ਕਿ ਉਹ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਿਆ ਕਿ ਸਿੱਖ ਕੌਮ ਆ ਜਿਹੜੀ ਮਾਰਸ਼ਲ ਕੌਮ ਆ, ਜਿਹਨੂੰ ਉਹ ਹਮੇਸ਼ਾ ਭੁੱਲੜਾਂ ਵਾਲੀ ਗੱਲ ਆ ਜਿਹੜੀ ਉਹ ਇਸ ਕਰਕੇ ਕਿ ਹਿੰਸਾ ਵਾਲੀ ਗੱਲ ਨੂੰ ਲਿਆ ਕੇ ਉਹ ਉਹ ਸਿੱਖਾਂ ਦੇ ਵਿਰੋਧ ਜ਼ਹਿਰ ਉਗਲਦਾ ਸੀ।
ਜੀ। ਜੀ।
ਪਰੰਤੂ ਜਦੋਂ ਸਿੱਖਾਂ ਨੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨ ਦਾ ਇਮਤਿਹਾਨ ਆ ਜਿਹੜਾ ਉਹ ਵੀ ਪੂਰੇ ਨੰਬਰਾਂ 'ਚ ਪਾਸ ਕਰ ਲਿਆ, ਤੇ ਫਿਰ ਗਾਂਧੀ ਨੂੰ ਇਹ ਲੱਗਿਆ ਕਿ ਇਹ ਤਾਂ ਮਤਲਬ ਸਿੱਖ ਨੇ ਜਿਹੜੇ, ਜਿਹੜੀ ਗੱਲ ਮੈਂ ਕਰਦਾ ਵਾਂ ਅਹਿੰਸਾ ਵਾਲੀ, ਇਹ ਉਸ ਤੋਂ ਕਈ ਕਦਮ ਅੱਗੇ ਨੇ।
ਜੀ। ਜੀ।
ਸੋ ਉਹ ਉਹ ਜਿਹੜੀ ਉਹਦੀ ਅੰਦਰੂਨੀ ਸਾੜਾ, ਅੰਦਰੂਨੀ ਈਰਖਾ, ਜਿਹੜਾ ਮਤਲਬ ਸਿੱਖ ਕੌਮ ਨੂੰ ਉਹ ਕ੍ਰੈਡਿਟ ਨਹੀਂ ਦੇ ਸਕਦਾ ਸੀਗਾ, ਮਾਣ ਨਹੀਂ ਦੇ ਸਕਦਾ ਸੀ, ਉਹ ਬੋਲਿਆ ਤੇ ਉਹਨੇ ਇਹ ਕਿਹਾ ਕਿ ਇਸ ਸਿੱਖਾਂ ਦਾ ਜਿਹੜਾ ਇਹ ਸੱਤਿਆਗ੍ਰਹਿ ਆ, ਜਿਹੜਾ ਇਹ ਸੱਚੇ ਸੱਤਿਆਗ੍ਰਹਿ ਦੇ ਪੱਧਰ ਤੋਂ ਕਾਫੀ ਨੀਵਾਂ ਸੀ।
ਜੀ। ਹਾਂਜੀ। ਜੀ।
ਕੀ ਨੀਵਾਂ ਸੀ, ਇਸ ਦੀ ਕੋਈ ਵਿਆਖਿਆ ਨਹੀਂ।
ਹਾਂਜੀ। ਸਿੱਖ ਗੁਰੂ ਸਾਹਿਬਾਨ ਨੂੰ ਇਸੇ ਗਾਂਧੀ ਨੇ ਹਿੰਦੂ ਆਖਿਆ ਸੀ, ਤੁਸੀਂ ਇਸ ਦੀ ਵਿਆਖਿਆ ਕਿਵੇਂ ਕਰਦੇ ਹੋ?
ਦੇਖੋ ਵੀ ਇੱਕ ਅਕਤੂਬਰ ਉੱਨੀ ਸੌ ਪੱਚੀ ਦਾ ਹੀ, ਨੌ ਅਪ੍ਰੈਲ ਉੱਨੀ ਸੌ ਪੱਚੀ ਨੂੰ ਇਸ ਗਾਂਧੀ ਨੇ ਦਸ਼ਮੇਸ਼ ਪਿਤਾ ਨੂੰ ਭੁੱਲੜ ਦੇਸ਼ ਭਗਤ ਕਿਹਾ।
ਜੀ। ਜੀ।
ਉਸੇ ਇਸ ਗਾਂਧੀ ਨੇ ਉਹ ਜਿਹੜਾ ਅਸੀਂ ਗੱਲ ਕਰਦੇ ਹਾਂ ਕਿ ਜੈਤੋ ਦਾ ਮੋਰਚਾ, ਗੁਰੂ ਕੇ ਬਾਗ ਦਾ ਮੋਰਚਾ, ਉਹਨੂੰ ਕਿਹਾ ਕਿ ਸੱਚੇ ਸੱਤਿਆਗ੍ਰਹਿ ਦੇ ਪੱਧਰ ਨੀਵਾਂ ਸੀ।
ਜੀ।
ਤੇ ਇਸੇ ਉਸੇ ਹੀ ਗਾਂਧੀ ਨੇ ਮਤਲਬ ਇੱਕ ਅਕਤੂਬਰ ਉੱਨੀ ਸੌ ਪੱਚੀ ਨੂੰ ਜਿਹੜਾ ਉਹੀ ਯੰਗ ਇੰਡੀਆ ਅਖਬਾਰ ਦੇ ਵਿੱਚ ਇਹ ਆਮ ਤੌਰ 'ਤੇ ਲਿਖਦਾ ਸੀ, ਉਹਦੇ ਵਿੱਚ ਇਹਨੇ ਲਿਖਿਆ ਕਿ ਮੈਂ ਜਿਹੜਾ ਮੇਰਾ ਵਿਸ਼ਵਾਸ ਆ ਕਿ ਸਾਰੇ ਸਿੱਖ ਗੁਰੂ ਹਿੰਦੂ ਸਨ, ਮੈਂ ਸਿੱਖ ਧਰਮ ਨੂੰ ਹਿੰਦੂਆਂ ਨਾਲੋਂ ਵੱਖਰਾ ਨਹੀਂ ਸਮਝਦਾ, ਇਹ ਹਿੰਦੂਆਂ ਦਾ ਹੀ ਭਾਗ ਹਨ।
ਜੀ। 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 ਜੀ।
ਸੋ ਜਿਹੜੀ ਗੱਲ ਭਾਰਤ ਦੇ ਸੰਵਿਧਾਨ ਦੀ ਧਾਰਾ ਪੱਚੀ ਬੀ ਕਹਿੰਦੀ ਆ ਕਿ ਸਿੱਖ ਹਿੰਦੂ ਧਰਮ ਦਾ ਹਿੱਸਾ, ਉਹ ਮੈਂ ਸਮਝਦਾ ਕਿ ਜਿਹੜਾ ਇੱਕ ਅਕਤੂਬਰ ਉੱਨੀ ਸੌ ਪੱਚੀ ਨੂੰ ਗਾਂਧੀ ਨੇ ਯੰਗ ਇੰਡੀਆ ਅਖਬਾਰ 'ਚ ਲਿਖਿਆ ਸੀ ਕਿ ਮੇਰਾ ਵਿਸ਼ਵਾਸ ਆ ਕਿ ਸਾਰੇ ਸਿੱਖ ਗੁਰੂ ਹਿੰਦੂ ਸੀ, ਸਿੱਖ ਹਿੰਦੂਆਂ ਦਾ ਹੀ ਭਾਗ ਹਨ, ਉਹ ਉਹ ਉਸੇ ਹੀ ਕੜੀ ਆ, ਉਹੀ ਲੜੀ ਆ, ਉਹੀ ਪ੍ਰਤੀਕਿਰਿਆ।
ਜੀ। ਹਾਂਜੀ। ਜੀ। ਜੀ।
ਸੋ ਭਾਰਤੀ ਸੰਵਿਧਾਨ ਦੀ ਧਾਰਾ ਪੱਚੀ ਬੀ ਨੂੰ ਅਸੀਂ ਮੰਨ ਸਕਦੇ ਹਾਂ ਕਿ ਜੋ ਗਾਂਧੀ ਨੇ ਇੱਕ ਅਕਤੂਬਰ ਉੱਨੀ ਸੌ ਪੱਚੀ ਨੂੰ ਕਿਹਾ ਸੀ, ਉਹੀ ਭਾਰਤੀ ਸੰਵਿਧਾਨ ਦੀ ਧਾਰਾ ਪੱਚੀ ਬੀ ਆ ਜਿਹੜੀ ਉਹ ਕਹਿੰਦੀ ਆ।
ਹਾਂਜੀ।
ਸੋ ਇਹ ਗੱਲ ਜਿਹੜੀ ਆਪਾਂ ਬਾਰ-ਬਾਰ ਗੱਲ ਕਰ ਰਹੇ ਹਾਂ ਕਿ ਇਹ ਜਿਹੜੀਆਂ ਟਿੱਪਣੀਆਂ ਨੇ ਇਹ ਬਿਲਕੁਲ ਸਾਫ਼ ਤੇ ਸਪਸ਼ਟ ਕਰਦੀਆਂ ਨੇ ਕਿ ਜਿਹੜੇ ਹਿੰਦੂ ਆਗੂ ਜਿਨ੍ਹਾਂ ਦੀ ਸੋਚ ਕੱਟੜ ਆ, ਫਿਰਕੂ ਆ, ਚਾਹੇ ਉਸ ਵੇਲੇ ਦਾ ਗਾਂਧੀ ਸੀ ਤੇ ਚਾਹੇ ਉਹ ਅੱਜ ਵੇਲੇ ਦੇ ਆ ਭਗਵਾਂ ਬ੍ਰਿਗੇਡ ਵਾਲੇ ਮੋਹਨ ਭਾਗਵਤ ਹੁਰੀ ਨੇ ਤੇ ਚਾਹੇ ਮੋਦੀ ਹੁਰੀ ਹੈ, ਇਹਨਾਂ ਸਾਰਿਆਂ ਦੀ ਸੋਚ ਸਿੱਖ ਧਰਮ ਨੂੰ ਲੈ ਕੇ ਇੱਕੋ ਥਾਂ ਹੀ ਖੜੀ ਆ ਕਿ ਇਹ ਸਿੱਖ ਧਰਮ ਨੂੰ ਹਿੰਦੂ ਧਰਮ ਦਾ ਹਿੱਸਾ ਦੱਸ ਕੇ ਹੜਪਣਾ ਚਾਹੁੰਦੇ ਨੇ।
ਜੀ। ਹਾਂਜੀ। ਜੀ। ਹਾਂਜੀ। ਜੀ।
ਇਸ ਤੋਂ ਇਲਾਵਾ ਇਹਨਾਂ ਦੀ ਸੋਚ ਆ ਜਿਹੜੀ ਹੋਰ ਕਿਸੇ ਪਾਸੇ ਨਹੀਂ। ਜਿਵੇਂ ਆਪਾਂ ਵਾਰ-ਵਾਰ ਗੱਲ ਕਰਦੇ ਹਾਂ ਕਿ ਇਹ ਜਿਹੜਾ ਸੰਘ ਦਾ ਮੈਗਜ਼ੀਨ ਆ ਇੱਕ ਜੰਨਿਆ, ਉਹਨੇ ਵੀ ਇਹ ਕਿਹਾ ਕਿ ਅਸੀਂ ਉੱਨੀ ਸੌ ਵੀਹ ਦੋ ਹਜ਼ਾਰ ਸੱਤਰ ਤੱਕ ਇਸ ਧਰਤੀ ਤੋਂ ਸਿੱਖ ਤੇ ਸਿੱਖੀ ਦੀ ਹੋਂਦ ਮਿਟਾ ਦੇਣੀ, ਕਿਉਂਕਿ ਸਿੱਖ ਤੇ ਸਿੱਖੀ ਕੋਈ ਵੱਖਰੀ ਗੱਲ ਨਹੀਂ, ਇਹ ਹਿੰਦੂ ਧਰਮ ਦਾ ਹਿੱਸਾ।
ਜੀ
ਸੋ ਉਹ ਸੋਚ ਆ ਜਿਹੜੀ ਇਹਨਾਂ ਦੀ ਨਿਰੰਤਰ ਆ ਜਿਹੜੀ ਉਹ ਚੱਲੀ ਆ ਰਹੀ ਆ, ਉਸੇ ਹੀ ਸੋਚ ਦਾ ਹਿੱਸਾ ਕਦੇ ਗਾਂਧੀ ਟਿੱਪਣੀ ਕਰਦਾ ਕਿ ਸਿੱਖ ਹਿੰਦੂਆਂ ਦਾ ਹਿੱਸਾ, ਕਦੇ ਮੋਹਨ ਭਾਗਵਤ ਕਹਿੰਦਾ ਵਾ ਕਿ ਸਿੱਖ ਹਿੰਦੂਆਂ ਦਾ ਹਿੱਸਾ, ਤੇ ਕਦੇ ਦੇਸ਼ ਦਾ ਸੰਵਿਧਾਨ ਤਾਂ ਕਹਿ ਹੀ ਰਿਹਾ ਵਾ, ਧਾਰਾ ਪੱਚੀ ਵੀ ਉਹਦੀ ਕਹਿ ਹੀ ਰਹੀ ਆ।
ਜੀ ਜੀ
ਸੋ ਨਿਰੰਤਰ ਜਿਹੜਾ ਇਹ ਗੱਲ ਕਹੀ ਜਾ ਰਹੀ ਆ ਕਿ ਇਹ ਦੇਸ਼ ਹਿੰਦੂਆਂ ਦਾ ਦੇਸ਼ ਆ। ਸੋ ਉਸ ਗੱਲ ਦੀ ਮਤਲਬ ਪੁਸ਼ਟੀ ਆ ਜਿਹੜੀ ਉਹ ਗਾਂਧੀ ਨੇ ਕੀਤੀ ਆ, ਜਿਸ ਗਾਂਧੀ ਨੂੰ ਇਹ ਇਸ ਇਹ ਦੇਸ਼ ਆ ਜਿਹੜਾ ਰਾਸ਼ਟਰ ਪਿਤਾ ਕਹਿੰਦਾ।
ਜੀ।
ਸੋ ਉਸ ਗਾਂਧੀ ਵੱਲੋਂ ਜਿਹੜੀਆਂ ਸਿੱਖ ਧਰਮ ਬਾਰੇ ਕੀਤੀਆਂ ਗਈਆਂ ਟਿੱਪਣੀਆਂ ਨੇ, ਉਸ ਤੋਂ ਸਾਨੂੰ ਇਸ ਗੱਲ ਦਾ ਅੰਦਾਜ਼ਾ ਲਾ ਲੈਣਾ ਚਾਹੀਦਾ ਕਿ ਇਹਨਾਂ ਹਿੰਦੂਵਾਦੀ ਆਗੂਆਂ ਦੀਆਂ ਨਜ਼ਰਾਂ 'ਚ ਇਹਨਾਂ ਦੀ ਸੋਚ ਆ ਜਿਹੜੀ ਉਹ ਸਿੱਖੀ ਪ੍ਰਤੀ ਕੀ ਆ।
ਕੁੱਲ ਮਿਲਾ ਕੇ ਹਿੰਦੂ ਆਗੂਆਂ ਦੀ ਸਿੱਖਾਂ ਪ੍ਰਤੀ ਸੋਚ ਤੇ ਤੁਸੀਂ ਕਿਹੜੀ ਟਿੱਪਣੀ ਕਰਦੇ ਹੋ?
ਦੇਖੋ, ਉਹ ਜਿਹੜੀ ਗੱਲ ਆਪਾਂ ਪਹਿਲਾਂ ਕੀਤੀ ਆ, ਮੈਨੂੰ ਤਾਂ ਲੱਗਦਾ ਕਿ ਇਹਨਾਂ ਦੀ ਜਿਹੜੀ ਸੋਚ ਆ ਦੇਸ਼ ਦੀਆਂ ਘੱਟ ਗਿਣਤੀਆਂ ਪ੍ਰਤੀ ਉਹ ਜ਼ਹਿਰੀਲੀ ਆ ਤੇ ਉਹਨਾਂ ਨੂੰ ਹੜੱਪਣ ਵਾਲੀ ਆ, ਖਾਸ ਕਰਕੇ ਸਿੱਖ ਧਰਮ।
ਜੀ
ਜਿਸ ਤਰ੍ਹਾਂ ਇਹਨਾਂ ਨੇ ਪਹਿਲਾਂ ਬੌਧ ਧਰਮ ਨੂੰ ਤੇ ਹੁਣ ਜੈਨ ਧਰਮ ਨੂੰ, ਉਸੇ ਹੀ ਤਰ੍ਹਾਂ ਇਹ ਸਿੱਖ ਧਰਮ ਨੂੰ ਹੜੱਪਣ ਵਾਲੇ ਪਾਸੇ ਤੁਰੇ ਹੋਏ ਨੇ।
ਜੀ
ਸੋ ਇਹਨਾਂ ਦੀ ਸੋਚ ਆ ਜਿਹੜੀ ਸਿੱਖ ਧਰਮ ਪ੍ਰਤੀ, ਜਿਹੜੀ ਇਹ ਇਹਨਾਂ ਦੀ ਜਿਹੜੀ ਮੈਂ ਮਹਿਸੂਸ ਕਰਦਾ, ਇਹਨਾਂ ਦੀ ਇਹਨਾਂ ਦੀ ਜਿਹੜੀ ਵਿਚਾਰਧਾਰਾ ਜਾਂ ਜਿਹੜਾ ਇਹਨਾਂ ਦਾ ਅਸੀਂ ਪੁਰਾਤਨ ਜਿਹੜਾ ਇਤਿਹਾਸ ਫਰੋਲ ਲਈਏ ਚਾਹੇ ਮਿਥਿਹਾਸ ਫਰੋਲ ਲਈਏ, ਉਹਦੇ ਮੁਤਾਬਕ ਜਿਹੜੀ ਗੱਲ ਲੱਗਦੀ ਹੈ ਕਿ ਇਹ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕੇ ਕਿ ਸਿੱਖ ਕੌਮ ਆ ਜਿਹੜੀ ਜਿਹੜੀ ਚੌਦਾਂ ਸੌ ਉਣਹੱਤਰ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਦੇ ਨਾਲ ਇਸ ਧਰਤੀ 'ਤੇ ਹੋਂਦ ਵਿੱਚ ਆਈ, ਉਸ ਕੌਮ ਨੇ ਦੋ ਢਾਈ ਸਾਲ ਦੇ ਮਤਲਬ ਸਮੇਂ 'ਚ ਜਿਹੜੀ ਪ੍ਰਾਪਤੀ ਕੀਤੀ ਆ ਕਿ ਇਸ ਦੇਸ਼ 'ਚੋਂ ਅੱਠ ਸੌ ਸਾਲ ਦੀ ਜਿਹੜੀ ਜੰਮੀ ਹੋਈ ਜਾਬਰ ਮੁਗਲ ਹਕੂਮਤ ਸੀ ਉਹਦੀਆਂ ਜੜ੍ਹਾਂ ਪੱਟਤੀਆਂ।
ਜੀ ਹਾਂਜੀ ਜੀ ਜੀ ਹਾਂਜੀ।
ਉਸ ਤੋਂ ਬਾਅਦ ਇਸੇ ਹੀ ਕੌਮ ਨੇ ਦੋ ਸੌ ਸਾਲ ਦਾ ਜਿਹੜਾ ਅੰਗਰੇਜ਼ ਦਾ ਰਾਜ ਸੀ ਇਸ ਧਰਤੀ 'ਤੇ, ਉਹਦੀਆਂ ਜੜ੍ਹਾਂ ਪੱਟਤੀਆਂ।
ਜੀ ਹਾਂਜੀ।
ਸੋ ਉਸ ਗੱਲ ਨੂੰ ਇਹ ਇਹ ਕੌਮ ਆ ਜਿਹੜੀ ਕਿਵੇਂ ਵੀ ਬਰਦਾਸ਼ਤ ਨਹੀਂ ਕਰ ਸਕੀ ਕਿ ਇਹ ਬਹਾਦਰਾਂ ਦੀ ਐਡੀ ਵੱਡੀ ਕੌਮ ਆ, ਇਸ ਕੌਮ ਦੇ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੂਪ 'ਚ ਐਡਾ ਅਨਮੋਲ ਅਧਿਆਤਮਕ ਖਜ਼ਾਨਾ, ਇਸ ਕੌਮ ਦਾ ਐਡਾ ਸ਼ਾਨਾ ਮੱਤਾ ਇਤਿਹਾਸ ਆ, ਵਿਰਸਾ ਹੈ, ਤੇ ਇਹ ਸਾਰਾ ਕੁਝ ਆ ਜਿਹੜਾ ਉਸ
ਹਾਂਜੀ ਜੀ। ਸਭ ਤੋਂ ਵੱਡੀ ਗੱਲ ਕਿ ਇਹ ਕੌਮ ਜ਼ੋਰ ਜ਼ਬਰ ਨੂੰ ਬਰਦਾਸ਼ਤ ਨਹੀਂ ਕਰਦੀ ਤੇ ਜ਼ੋਰ ਜ਼ਬਰ ਹੀ ਹਿੰਦੂਵਾਦੀਆਂ ਦਾ ਮੁੱਢਲਾ ਹਿੱਸਾ ਹੈ।
ਬਾਤ ਨੇ। ਹਾਂ, ਸੋ ਉਹ ਇਹ ਸਾਰੀ ਜਿਹੜੀ ਇਹਨਾਂ ਦੀ ਸੋਚ ਭਾਰੂ ਹੋਈ ਹੋਈ ਆ, ਉਸ ਭਾਰੂ ਹੋਈ ਸੋਚ ਕਾਰਨ ਇਹ ਸਿੱਖਾਂ ਨੂੰ ਕਿਸੇ ਵੀ ਤਰ੍ਹਾਂ ਬਰਦਾਸ਼ਤ ਕਰਨ ਲਈ ਤਿਆਰ ਨਹੀਂ, ਸਿੱਖਾਂ ਨੂੰ ਆਜ਼ਾਦੀ ਦੇਣ ਲਈ ਤਿਆਰ ਨਹੀਂ, ਸਿੱਖਾਂ ਦੀ ਹੋਂਦ ਨੂੰ ਪ੍ਰਵਾਨ ਕਰਨ ਲਈ ਤਿਆਰ ਨਹੀਂ।
ਬਿਲਕੁਲ,
ਸੋ ਉਸੇ ਕਾਰਨ ਜਿਹੜੀਆਂ ਨਿਰੰਤਰ
ਕਿਉਂਕਿ ਜਿੰਨਾ ਜਿੰਨਾ ਸਿੱਖੀ ਦਾ ਫੈਲਾਅ ਹੋਏਗਾ, ਇਹਨਾਂ ਦਾ ਓਨਾ ਓਨਾ ਹੀ ਸੁੰਗੜਨਾ ਸ਼ੁਰੂ ਹੋ ਜਾਵੇਗਾ।
ਬਿਲਕੁਲ ਬਿਲਕੁਲ ਬਿਲਕੁਲ
ਦੂਸਰੇ ਪਾਸੇ ਗੁਰਦੁਆਰਾ ਸ਼ੀਸ਼ਗੰਜ ਦੇ ਬਾਹਰ ਸਥਿਤ ਪਿਆਓ ਸੰਬੰਧੀ ਹਾਈ ਕੋਰਟ ਨੇ ਕਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਹਨ?
ਦੇਖੋ, ਉਹ ਜਿਹੜੇ ਮਤਲਬ ਮਸਲਾ ਹੈਗਾ ਕਿ ਹਾਈ ਕੋਰਟ ਨੇ ਜਿਸ ਰੰਗਤ ਦੇ ਨਾਲ ਉਸ ਪਿਆਓ ਆ ਜਿਹੜਾ ਉਹਨੂੰ ਜਿਹੜਾ ਦਿੱਲੀ ਦਾ ਨਗਰ ਨਿਗਮ ਆ ਅਤੇ ਨਾਲ ਹੀ ਉਹਦੇ ਜਿਹੜੀ ਯੋਜਨਾ ਜਿਹੜੀ ਚੱਲ ਰਹੀ ਆ, ਉਸ ਯੋਜਨਾ ਦੇ ਅਧੀਨ ਜਿਹੜੀ ਦਿੱਲੀ ਦੀ ਸਰਕਾਰ ਆ, ਸੋ ਇੱਕ ਬੜਾ ਰਲਗੱਡ ਜਿਹਾ ਮਸਲਾ ਹੋਇਆ ਕਿ ਆਖਰ ਨੂੰ ਇਹ ਇਹ ਜਿਹੜੇ ਮਤਲਬ ਪਿਆਓ ਢਾਏ ਗਏ ਨੇ ਜਿਹੜੇ ਗੁਰਦੁਆਰਾ ਸੀਸਗੰਜ ਦੇ ਨੇੜਲਾ ਇਲਾਕਾ ਜਿਹੜਾ ਸਾਰਾ, ਉਹ ਉਹਦੇ ਪਿੱਛੇ ਜ਼ਿੰਮੇਵਾਰ ਕੌਣ ਆ?
ਜੀ ਜੀ।
ਢਾਉਣ ਵਾਲਿਆਂ ਲਈ ਜ਼ਿੰਮੇਵਾਰ ਨਗਰ ਨਿਗਮ ਆ, ਜਿਹੜੀ ਪ੍ਰਪੋਜ਼ਲ ਦਿੱਤੀ ਗਈ ਆ ਉਹ ਦਿੱਲੀ ਸਰਕਾਰ ਦੀ ਆ। ਸੋ ਇੱਕ ਤਰ੍ਹਾਂ ਮਤਲਬ ਉਹ ਸਾਰੀ ਗੱਲ ਆ ਜਿਹੜੀ ਰਲਗੱਡ ਹੋਈ ਹੋਈ ਆ ਅਤੇ ਉਹਦਾ ਜਿਹੜਾ ਸਿਆਸੀਕਰਨ ਆ ਜਿਹੜਾ ਉਹ ਕੀਤਾ ਜਾ ਰਿਹਾ।
ਜੀ ਜੀ
ਭਾਜਪਾ ਵਾਲੇ ਆਪ 'ਤੇ ਦੋਸ਼ ਲਾ ਰਹੇ ਆ, ਆਪ ਆ ਜਿਹੜੀ ਉਹ ਭਾਜਪਾ 'ਤੇ ਦੋਸ਼ ਲਾ ਰਹੀ ਆ, ਦਿੱਲੀ ਕਮੇਟੀ ਆ ਜਿਹੜੀ ਉਹ ਕਿਉਂਕਿ ਬਾਦਲ ਦਲ ਦੀ ਆ, ਉਹ ਭਾਜਪਾ ਦੀ ਵੈਸੇ ਹੀ ਭਾਈਵਾਲ ਆ, ਉਹ ਆਪ 'ਤੇ ਦੋਸ਼ ਲਾ ਰਹੀ ਆ।
ਜੀ
ਸੋ ਇਹ ਇੱਕ ਦੂਜੇ ਧਿਰਾਂ 'ਤੇ ਜਿਹੜੇ ਦੋਸ਼ ਨੇ ਲਾਏ ਜਾਂਦੇ ਰਹੇ ਨੇ, ਪਰੰਤੂ ਅਸਲ ਵਿੱਚ ਜੇ ਅਸੀਂ ਗੱਲ ਕਰੀਏ ਕਿ ਦਿੱਲੀ ਦੀ ਸਰਕਾਰ ਵੀ, ਦਿੱਲੀ ਦੀ ਜਿਹੜੀ ਨਗਰ ਨਿਗਮ ਆ ਭਾਜਪਾ ਵਾਲਾ ਉਹ ਵੀ, ਇਹ ਸਾਰੇ ਇਸ ਗੱਲ ਲਈ ਜ਼ਿੰਮੇਵਾਰ ਨੇ ਕਿ ਉਹਨਾਂ ਨੇ ਮਤਲਬ ਇਹ ਜਿਹੜਾ ਪਿਓ ਆ ਭਾਈ ਸ਼ਹੀਦ ਭਾਈ ਮਤੀ ਦਾਸ ਦੇ ਨਾਮ 'ਤੇ, ਔਰ ਉਸ ਗੁਰਦੁਆਰਾ ਸਾਹਿਬ ਦੇ ਬਾਹਰ ਆ ਜਿਹੜਾ ਗੁਰਦੁਆਰਾ ਸਾਹਿਬ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਦੀ ਚਸ਼ਮਦੀਦ ਧਰਤੀ ਆ।
ਜੀ ਜੀ।
ਸੋ ਜਦੋਂ ਕੋਈ ਫੈਸਲਾ ਲਿਆ ਜਾਂਦਾ, ਅਸੀਂ ਉਸ ਫੈਸਲੇ ਨੂੰ ਮਤਲਬ ਇੱਕ ਵਾਢੇ ਤੋਂ ਨਹੀਂ ਦੇਖ ਸਕਦੇ ਕਿ ਇੱਕ ਇੱਕ ਫੈਸਲਾ ਦੇਤਾ ਕਿ ਆਹ ਜਿਹੜੀ ਉਸਾਰੀ ਆ ਇਹ ਸਾਰੀ ਢਾਹ ਦਿਓ, ਅਸੀਂ ਇੱਕ ਵਾਢੇ ਤੋਂ ਨਹੀਂ ਉਸ ਗੱਲ ਨੂੰ ਦੇਖ ਸਕਦੇ।
ਜੀ।
ਇਤਿਹਾਸਕ ਸਥਾਨ ਦੀ ਮਹੱਤਤਾ ਆਪਣੀ ਆ, ਮਾਨਵਤਾ ਦੇ ਭਲੇ ਦਾ ਜਿਹੜਾ ਸਥਲ ਆ ਉਹਦੀ ਮਹਾਨਤਾ ਆਪਣੀ ਆ, ਅਤੇ ਇੱਕ ਬੰਦਾ ਆਪਣੀ ਨਿੱਜੀ ਦੁਕਾਨਦਾਰੀ ਲਾ ਕੇ ਬੈਠਾ ਉਹਦੀ ਆਪਣੀ ਆ।
ਹਾਂਜੀ। ਹਾਂਜੀ।
ਸੋ ਇਹ ਕਿਉਂਕਿ ਜਿਹੜਾ ਪਿਓ ਆ ਇੱਕ ਤਾਂ ਪੁਰਾਤਨ ਹੈ, ਲੰਬੇ ਸਮੇਂ ਤੋਂ ਮਾਨਵਤਾ ਦੀ ਸੇਵਾ ਕਰ ਰਿਹਾ, ਉੱਥੇ ਪਾਣੀ ਜਲ ਦੀ ਸੇਵਾ ਜਿਹੜੀ ਹੋ ਰਹੀ ਆ ਉਹ ਬਿਨਾਂ ਕਿਸੇ ਭੇਦਭਾਵ ਤੋਂ ਆ।
ਜੀ
ਔਰ ਜਿਹੜਾ ਕਿਉਂਕਿ ਜਲ ਦੀ ਸੇਵਾ ਤਾਂ ਵੈਸੇ ਹੀ ਮਤਲਬ ਸਿੱਖ ਧਰਮ ਦੇ ਵਿੱਚ ਇਹਨੂੰ ਸਭ ਤੋਂ ਵੱਡੀ ਸੇਵਾ ਮੰਨਿਆ ਜਾਂਦਾ ਅਤੇ ਪੈਸੇ ਵਾਲੀ ਤਾਂ ਗੱਲ ਹੀ ਕੋਈ ਨਹੀਂ ਉੱਥੇ।
ਜੀ ਹਾਂਜੀ।
ਸੋ ਇਸ ਕਾਰਨ ਇਹ ਇਹਦੀ ਜਿਹੜੀ ਆਪਣੀ ਮਹੱਤਤਾ, ਉਸ ਮਹੱਤਤਾ ਨੂੰ ਨਜ਼ਰਅੰਦਾਜ਼ ਕਰਕੇ, ਅਣਗੌਲਿਆਂ ਕਰਕੇ ਨਗਰ ਨਿਗਮ ਨੇ ਵੀ ਫੈਸਲਾ ਲਿਆ, ਦਿੱਲੀ ਸਰਕਾਰ ਨੇ ਵੀ ਫੈਸਲਾ ਲਿਆ ਅਤੇ ਹਾਈ ਕੋਰਟ ਨੇ ਵੀ ਉਸ ਗੱਲ ਨੂੰ, ਉਸ ਮਹਾਨਤਾ ਅਤੇ ਮਹੱਤਤਾ ਨੂੰ ਕੋਈ ਮਹੱਤਤਾ ਨਹੀਂ ਦਿੱਤੀ।
ਜੀ।
ਸੋ ਹੁਣ ਕਿਉਂਕਿ ਦਿੱਲੀ ਹਾਈ ਕੋਰਟ ਦੀਆਂ ਹਦਾਇਤਾਂ 'ਤੇ ਉਹ ਪਿਓ ਢਾਇਆ ਗਿਆ, ਨਗਰ ਨਿਗਮ ਨੇ ਢਾਇਆ, ਪਰ ਹਦਾਇਤਾਂ ਦਿੱਲੀ ਹਾਈ ਕੋਰਟ ਦੀਆਂ ਨੇ।
ਜੀ। ਹਾਂਜੀ। ਜੀ।
ਸੋ ਹੁਣ ਦਿੱਲੀ ਹਾਈ ਕੋਰਟ ਨੇ ਉਸ ਗੱਲ ਨੂੰ ਇਹ ਲਿਆ ਕਿ ਜੇ ਉਸ ਢਾਏ ਗਏ ਪਿਓ ਨੂੰ ਦੁਬਾਰਾ ਬਣਾਇਆ ਗਿਆ ਤੇ ਉਹ ਕੋਰਟ ਦੀ ਮਾਣਹਾਨੀ ਆ, ਕੋਰਟ ਦੀ ਬੇਇੱਜ਼ਤੀ ਕੀਤੀ ਗਈ ਆ, ਮਤਲਬ ਉਹ ਜਿਹੜੀਆਂ ਸਿੱਖਾਂ ਦੀਆਂ ਭਾਵਨਾਵਾਂ ਨੇ ਉਹਦਾ ਕੋਈ ਅਰਥ ਨਹੀਂ, ਉਹ ਉਹਨੂੰ ਕਿਸੇ ਗਿਣਤੀ ਮਿਣਤੀ 'ਚ ਨਹੀਂ ਲਿਆ ਗਿਆ, ਮਾਨਵਤਾ ਦੀ ਸੇਵਾ ਨੂੰ ਕਿਸੇ ਗਿਣਤੀ ਮਿਣਤੀ 'ਚ ਨਹੀਂ ਲਿਆ ਗਿਆ।
ਜੀ। ਜੀ। ਹਾਂਜੀ।
ਉਹ ਸਿਰਫ ਇਹ ਆ ਕਿ ਕੋਰਟ ਨੇ ਹਦਾਇਤਾਂ ਦਿੱਤੀਆਂ ਸੀ ਕਿ ਸਾਰੀ ਉੱਥੇ ਜਿਹੜੀ ਉਸਾਰੀ ਆ ਉਹਨੂੰ ਢਾਹ ਦਿਓ, ਅਤੇ ਉਹ ਨਗਰ ਨਿਗਮ ਨੇ ਢਾਹ ਤੀ। ਉਹ ਮਤਲਬ ਕੋਰਟ ਨੇ ਜੇ ਉਸੇ ਦੁਆਰਾ ਉਸਾਰੀ ਹੋਈ ਆ, ਉਹਨੂੰ ਕੋਰਟ ਦੇ ਹੁਕਮਾਂ ਦੀ ਮਤਲਬ ਅਦੂਲੀ ਮੰਨ ਲਿਆ ਕਿ ਉਹ ਕੋਰਟ ਦੇ ਹੁਕਮਾਂ ਦੀ ਪ੍ਰਵਾਨ ਨਹੀਂ ਕੀਤੇ ਗਏ, ਮਾਣਹਾਨੀ ਕੀਤੀ ਗਈ ਹੈ।
ਜੀ। ਜੀ।
ਸੋ ਇਹ ਮਸਲਾ ਹੈ ਜਿਹੜਾ ਮੈਨੂੰ ਲੱਗਦਾ ਕਿ ਕਿਉਂਕਿ ਦਿੱਲੀ ਕਮੇਟੀ ਦਾ ਜਿਹੜਾ ਪ੍ਰਧਾਨ ਆ ਜੀ ਕੇ ਤੇ ਉਹ ਜਨਰਲ ਸਕੱਤਰ ਸਿਰਸਾ, ਉਹਨਾਂ ਨੂੰ ਵੀ ਸੰਮਣ ਉਹ ਕੀਤੇ ਨੇ ਕੋਰਟ ਨੇ।
ਜੀ।
ਤੇ ਆਉਣ ਵਾਲੇ ਦਿਨਾਂ 'ਚ ਇਸ ਮੁੱਦੇ ਤੇ ਇੱਕ ਤਾਂ ਅਦਾਲਤੀ ਲੜਾਈ ਆ ਉਹ ਹੋਊਗੀ, ਦੂਸਰੀ ਗੱਲ ਇਹ ਆ ਕਿ ਜੇ ਅਦਾਲਤ ਬਜਿੱਦ ਹੋ ਜਾਂਦੀ ਆ, ਕਿਉਂਕਿ ਕੋਰਟਾਂ ਨੇ ਜਿਹੜੀਆਂ ਉਹ ਵੀ ਅਸੀਂ ਕਈ ਵਾਰ ਦੇਖਦੇ ਹਾਂ ਕਿ ਉਹ ਕਈ ਵਾਰ ਉਹ ਧਰਤੀ ਦੇ ਰੱਬ ਵਾਲੀ ਗੱਲ ਬਣ ਜਾਂਦੀ ਆ, ਅਤੇ ਉਹ ਕਾਨੂੰਨ ਦਾ ਦਾਇਰਾ ਜਿਹੜਾ ਉਹਨੂੰ ਉਲੰਘ ਕੇ ਵੀ ਕਈ ਵਾਰ ਉਹ ਬਜਿੱਦ ਹੋ ਕੇ ਜਿਹੜੇ ਫੈਸਲੇ ਹੁੰਦੇ ਨੇ।
ਜੀ। ਹਾਂਜੀ। ਜੀ। ਜੀ।
ਸੋ ਜੇ ਕੋਰਟਾਂ ਬਜਿੱਦ ਹੋ ਜਾਂਦੀਆਂ ਨੇ, ਕਿਉਂਕਿ ਇਹ ਪੁਰਾਤਨ ਪਿਆਓ ਆ ਭਾਈ ਸ਼ਹੀਦ ਭਾਈ ਮਤੀ ਦਾਸ ਦੇ ਨਾਮ 'ਤੇ ਚੱਲ ਰਿਹਾ, ਹਿੰਦ ਦੀ ਚਾਦਰ ਦਸ਼ਮ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਆ ਜਿਹੜੀ ਉਹਦੀ ਚਸ਼ਮਦੀਦ ਗਵਾਹ ਧਰਤੀ ਆ। ਸੋ ਇਹ ਸਾਰਾ ਕੁਝ ਆ ਜਿਹੜਾ ਕਿਉਂਕਿ ਸੁਪਰੀਮ ਕੋਰਟ ਤੱਕ ਵੀ ਜਾਊਗਾ, ਉਸ ਤੋਂ ਬਾਅਦ ਕੀ ਫੈਸਲਾ ਹੁੰਦਾ, ਫੈਸਲਾ ਜਿਹੜਾ ਉਹ ਕਿਹੜਾ ਰੁਖ ਅਖਤਿਆਰ ਕਰਦਾ ਉਹ ਤੋਂ ਬਾਅਦ ਦੱਸਿਆ ਜਾਊ।
ਜੀ। ਹਾਂਜੀ।
ਪਰੰਤੂ ਫਿਲਹਾਲ ਜਿਹੜਾ ਮਾਮਲਾ ਉਹ ਬੇਹੱਦ ਗੁੰਝਲਦਾਰ ਬਣਦਾ ਜਾ ਰਿਹਾ, ਇੱਕ ਤਾਂ ਸਿਆਸੀ ਕਾਰਨਾਂ ਕਰਕੇ ਕਿ ਇੱਕ ਧਿਰ ਦੂਜੀ ਧਿਰ ਨੂੰ, ਦੂਜੀ ਧਿਰ ਪਹਿਲੀ ਧਿਰ ਨੂੰ ਬਦਨਾਮ ਕਰਨ ਵਾਲੇ ਪਾਸੇ ਤੁਰ ਰਹੀ ਆ, ਦੂਸਰੇ ਪਾਸੇ ਕੋਰਟ ਆ ਜਿਹੜੀ ਉਹਨੇ ਮਤਲਬ ਜਿਹੜਾ ਇਹ ਇਹ ਮੁੱਦਾ ਹੈ ਉਹ ਉਸ ਮੁੱਦੇ ਦੀ ਮਹਾਨਤਾ ਤੋਂ ਅੱਖਾਂ ਮੀਚ ਕੇ ਉਹਨੂੰ ਇੱਕ ਜਿਹੜਾ ਕਾਨੂੰਨੀ ਪ੍ਰਕਿਰਿਆ ਵਾਲਾ ਰਾਹ ਵਾ ਸਿਰਫ ਉਹ ਉਹਦੇ ਉਸ ਐਨਕ ਰਾਹੀਂ ਦੇਖ ਰਹੀ ਆ।
ਜੀ। ਬਿਲਕੁਲ। ਜੀ। ਹਾਂਜੀ। ਹਾਂਜੀ। ਜੀ।
ਸੋ ਆਉਣ ਵਾਲੇ ਦਿਨਾਂ 'ਚ ਇਹ ਮੁੱਦਾ ਹੈ ਜਿਹੜਾ ਇਹ ਬੇਹੱਦ ਗੰਭੀਰ ਮੋੜ ਵੀ ਲੈ ਸਕਦਾ, ਸਿਆਸੀ ਤੌਰ 'ਤੇ ਵੀ, ਕਾਨੂੰਨੀ ਤੌਰ 'ਤੇ ਵੀ ਅਤੇ ਧਾਰਮਿਕ ਤੌਰ 'ਤੇ ਵੀ।
ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।